ਤੇ ਜੇ ਕਿਤੇ ਇਹਨਾਂ ਗੱਲਾਂ ਤੋਂ ਮਾੜਾ ਮੋਟਾ ਕਿਤੇ ਆਪਾਂ ਪਾਸੇ ਹੋ ਗਏ ਨਾ, ਇਹ ਸਿਧਾਂਤ ਵਿੱਚੋਂ ਖਿੱਚ ਦਿੱਤੇ ਕਿਤੇ ਨਾ ਕਿਤੇ, ਤਾਂ ਸਿੱਖੀ ਹੈ ਜਿਹੜੀ ਉਹ ਸਾਰੀ ਕਿਤੇ ਨਾ ਕਿਤੇ ਵਿਨਾਸ਼ ਦੇ ਵੱਲ ਨੂੰ ਤੁਰਨਾ ਹੈ ਜਿਹੜੀ ਉਹ ਸ਼ੁਰੂ ਕਰ ਦਊਗੀ। ਜਿਵੇਂ ਵੱਡੇ ਥੰਮਲੇ ਲੱਗੇ ਹੋਣ ਨਾ, ਕਿਸੇ ਛੱਤ ਦੇ ਥੱਲੇ ਵੱਡੇ ਥੰਮਲੇ ਲੱਗੇ ਹੋਣ, ਵੱਡੇ ਥੰਮ ਲੱਗੇ ਹੋਣ, ਉਹ ਮੰਨ ਲਓ ਥੰਮ ਉਹ ਛੱਤ ਨੂੰ ਖੜਾਈ ਖੜੇ ਆ ਆਪਦੇ ਸਹਾਰੇ ਦੇ ਨਾਲ, ਤੇ ਜੇ ਵਿੱਚੋਂ ਆਪਾਂ ਉਹ ਥੰਮਲੇ ਕੱਢ ਦਈਏ ਪਾਸੇ ਤੇ ਛੱਤ ਨਾਲ ਦੇ ਨਾਲ ਸਾਰੀ ਥੱਲੇ ਆ ਡਿੱਗਣੀ ਆ। ਸੋ ਇਹ ਜਿਹੜੇ ਆ ਸਾਡੇ ਸਿੱਖੀ ਸਿਧਾਂਤ ਆ, ਇਹ ਸਿੱਖੀ ਨੂੰ ਇੱਕ ਸਹਾਰਾ ਦੇਣ ਦੇ ਲਈ ਖੜੇ ਹੋਏ ਆ, ਇਹਨਾਂ ਦੇ ਸਿਰ ਤੇ ਸਿੱਖੀ ਖੜੀ ਆ। ਜੇ ਇਹਨਾਂ ਸਿਧਾਂਤਾਂ ਨੂੰ ਅਸੀਂ ਪਾਸੇ ਕਰਤਾ ਤੇ ਸਿੱਖੀ ਨੇ ਇੱਕ ਦਿਨ ਥੱਲੇ ਨਾ ਥੱਲੇ ਡਿੱਗਣਾ ਹੀ ਆ, ਇਹਦੇ 'ਚ ਕੋਈ ਦੋ ਰਾਏ ਨਹੀਂ। ਹੁਣ ਜਿਹੜੀ ਆਪਾਂ ਗੱਲ ਕਰਨੀ ਚਾਹੁੰਦੇ ਆ ਉਹ ਇਹ ਆ ਕਿ ਨਿੱਤ ਰੰਗ ਬਰੰਗੀਆਂ ਮਰਿਆਦਾਵਾਂ, ਆਪੋ ਆਪਣੇ ਤਰੀਕੇ ਦੇ ਨਾਲ ਬਾਣੀ ਦੇ ਜਾਪ, ਆਪੋ ਆਪਣੇ ਤਰੀਕੇ ਦੇ ਨਾਲ ਬਾਣੀ ਦੇ ਪਾਠ ਕਰ ਰਹੇ ਹਾਂ ਅਸੀਂ। ਸਾਨੂੰ ਕਿਸੇ ਮਰਿਆਦਾ ਤੱਕ ਕੋਈ ਮਤਲਬ ਨਹੀਂ ਕਿ ਕੋਈ ਮਰਿਆਦਾ ਜਾਂ ਅਸੀਂ ਕਿਸੇ ਮਰਿਆਦਾ ਦੇ ਅਧੀਨ ਹੋ ਕੇ ਸਾਰੇ ਕਾਰਜ ਕਰ ਲਈਏ। ਇਹਨਾਂ ਚੀਜ਼ਾਂ ਤੋਂ ਹੋ ਗਏ ਅਸੀਂ ਬਾਹਰ। ਅਸੀਂ ਤਾਂ ਪਾਠ ਨੂੰ, ਬਾਣੀ ਨੂੰ ਵੀ ਆਪਦੇ ਤਰੀਕੇ ਦੇ ਨਾਲ ਪੜ੍ਹਦੇ ਹਾਂ। ਮਰਿਆਦਾ ਦੀ ਤਾਂ ਕੋਈ ਗੱਲ ਹੀ ਨਹੀਂ ਰਹਿ ਗਈ। ਹੁਣ ਇੱਕ ਨਵਾਂ ਹੀ ਜਿਹੜਾ ਸਿਧਾਂਤਕ ਹਮਲਾ ਸਾਡੇ ਤੇ ਸ਼ੁਰੂ ਹੋਇਆ, ਉਹ ਕਿਹੜਾ? ਜਦੋਂ ਮ੍ਰਿਤਕ ਪ੍ਰਾਣੀ ਚੜ੍ਹਾਈ ਕਰਦਾ ਹੈ, ਜਦੋਂ ਸਾਡੇ ਘਰਾਂ ਦੇ ਵਿੱਚ ਕੋਈ ਨਾ ਕੋਈ ਮ੍ਰਿਤਕ ਪ੍ਰਾਣੀ ਚੜ੍ਹਾਈ ਕਰਦਾ ਹੈ ਨਾ, ਅਕਾਲ ਚਲਾਣਾ ਕਰਦਾ ਹੈ, ਤਾਂ ਉਹਦੀ ਸਿਧਾਂਤਕ ਮਰਿਆਦਾ ਜਿਹੜੀ ਸਾਡੇ ਵਿਦਵਾਨਾਂ ਨੇ, ਮਹਾਂਪੁਰਖਾਂ ਨੇ ਇਕੱਠੇ ਹੋ ਕੇ ਬਣਾਈ ਹੈ, ਉਹ ਪਤਾ ਕਿਹੜੀ ਹੈ? ਉਹ ਇਹ ਹੈ ਕਿ ਮ੍ਰਿਤਕ ਪ੍ਰਾਣੀ ਦਾ ਅੰਗੀਠਾ ਸਮੇਟਣ ਤੋਂ ਬਾਅਦ, ਜਿਹਨੂੰ ਆਪਾਂ ਪਿੰਡਾਂ 'ਚ ਕਹਿ ਦਿੰਦੇ ਹਾਂ ਕਿ ਫੁੱਲ ਚੁਗ ਲਏ, ਪ੍ਰਚਲਿਤ ਮਰਿਆਦਾ ਅਨੁਸਾਰ ਜਿਹੜੀ ਪ੍ਰਚਲਿਤ ਬੋਲੀ ਹੈ, ਜਿਹਨੂੰ ਆਪਾਂ ਪਿੰਡਾਂ 'ਚ ਕਹਿ ਦਿੰਦੇ ਹਾਂ ਵੀ ਲਓ ਜੀ ਅੱਜ ਫੁੱਲ ਚੁਗ ਲਏ। ਤਾਂ ਸਾਡੀ ਕਈ ਪੰਥਕ ਰਹਿਤ ਮਰਿਆਦਾ ਦੇ ਵਿੱਚ ਤਾਂ ਇਹ ਵੀ ਲਿਖਿਆ ਹੋਇਆ ਕਿ ਜਿਸ ਦਿਨ ਪ੍ਰਾਣੀ ਦਾ ਅਕਾਲ ਚਲਾਣਾ ਹੋ ਜਾਂਦਾ ਹੈ, ਉਹਦੇ ਸਸਕਾਰ ਵਾਲੇ ਦਿਨ ਹੀ ਆਪਾਂ ਸਹਿਜ ਪਾਠ ਪ੍ਰਕਾਸ਼ ਕਰਨਾ ਹੈ। ਚਲੋ ਕਈ ਹੈ ਜਿਹੜੇ ਜਿਸ ਦਿਨ ਉਹ ਅੰਗੀਠਾ ਸਮੇਟਦੇ ਆ, ਫੁੱਲ ਚੁਗਦੇ ਆ, ਉਸ ਦਿਨ ਵੀ ਹੋ ਜਾਂਦਾ ਹੈ। ਵੱਖੋ ਵੱਖ ਤਰੀਕੇ ਆ। ਤਾਂ ਦੇਖੋ, ਇੱਕ ਸਾਡੇ ਮਹਾਂਪੁਰਖਾਂ ਨੇ ਇੱਕ ਇਹ ਆਪਾਂ ਨੂੰ ਮਰਿਆਦਾ ਬਣਾ ਕੇ ਦਿੱਤੀ ਆ, ਪਤਾ ਕਿਹੜੀ? ਕਿ ਆਪਾਂ ਜਦੋਂ ਸਾਡੇ ਘਰੇ ਕੋਈ ਸੋਗ ਦਾ ਸਮਾਂ ਹੋਇਆ, ਮੰਨ ਲਓ ਭਾਣੇ ਦਾ ਸਮਾਂ ਹੈ, ਕੋਈ ਦੁੱਖ ਦਾ ਸਮਾਂ ਆਪਾਂ ਇਹਨੂੰ ਮੰਨਦੇ ਹਾਂ, ਜਦੋਂ ਸਾਡੇ ਘਰੇ ਕੋਈ ਮਰਗ ਹੋ ਜਾਂਦੀ ਹੈ ਜਾਂ ਕੋਈ ਪ੍ਰਾਣੀ ਚੜ੍ਹਾਈ ਕਰ ਜਾਂਦਾ ਹੈ, ਤਾਂ ਸਾਡੇ ਮਹਾਨ ਜਿਹੜੇ ਵਿਦਵਾਨ ਆ ਜਾਂ ਮਹਾਂਪੁਰਖ ਆ, ਉਹਨਾਂ ਨੇ ਕਿਹਾ ਵੀ ਸਿੱਖ ਨੇ ਆਪਣੇ ਘਰੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਕੇ ਸਹਿਜ ਪਾਠ ਪ੍ਰਕਾਸ਼ ਕਰਨਾ ਹੈ। ਜੇ ਆਪ ਪਾਠ ਕਰਨ ਦਾ ਨਹੀਂ ਸਮਾਂ ਹੈ ਤਾਂ ਚੰਗੇ ਗ੍ਰੰਥੀ ਸਿੰਘ ਕੋਲੋਂ ਪਾਠ ਕਰਵਾ ਕੇ ਸੁਣਨਾ ਹੈ ਤੇ ਸਹਿਜ ਪਾਠ ਸੁਣਨਾ ਹੈ। ਭਾਵ ਕਿ ਸਿੱਖ ਨੇ ਵੱਧ ਤੋਂ ਵੱਧ ਬਾਣੀ ਪੜ੍ਹਨੀ ਆ ਤੇ ਬਾਣੀ ਸੁਣਨੀ ਆ।
ਆਪਾਂ ਕੋਈ ਵੀ ਕਾਰਜ ਹੁੰਦਾ ਖੁਸ਼ੀ ਦਾ, ਗਮੀ ਦਾ, ਆਪਾਂ ਇਹੀ ਕਹਿੰਦੇ ਆ ਵੀ ਸਿੱਖ ਨੇ ਤਾਂ ਬਾਣੀ ਪੜ੍ਹਨੀ ਆ, ਅਸੀਂ ਤਾਂ ਵੱਧ ਤੋਂ ਵੱਧ ਬਾਣੀ ਦਾ ਪਾਠ ਕਰਨਾ ਹੈ, ਅਸੀਂ ਤਾਂ ਵੱਧ ਤੋਂ ਵੱਧ ਨਿਤਨੇਮ ਕਰਨਾ ਹੈ, ਇਹੀ ਆਪਾਂ ਕਹਿੰਦੇ ਆ। ਤੇ ਸਾਡੀ ਪੰਥਕ ਰਹਿਤ ਮਰਿਆਦਾ ਜਾਂ ਹੋਰ ਵੀ ਜਿਹੜੇ ਸਾਡੇ ਮਹਾਨ ਵਿਦਵਾਨ ਜਾਂ ਮਹਾਂਪੁਰਸ਼ ਵੀ, ਉਹਨਾਂ ਨੇ ਇਹ ਦੱਸਿਆ ਕਿ ਆਪਾਂ ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰ ਜਾਂਦਾ ਹੈ ਤਾਂ ਆਪਾਂ ਆਪਣੇ ਘਰ ਸਹਿਜ ਪਾਠ ਪ੍ਰਕਾਸ਼ ਕਰਨਾ ਹੈ। ਇਹਨਾਂ ਚੀਜ਼ਾਂ ਨੂੰ ਪਿੱਛੇ ਸਿੱਟ ਕੇ ਹੁਣ ਚਲੋ ਇਹ ਸਾਡੀ ਇੱਕ ਸਿਧਾਂਤਕ ਮਰਿਆਦਾ ਬਣ ਗਈ, ਕਿਉਂਕਿ ਜਦੋਂ ਸਾਡੇ ਕੋਈ ਧਰਮ ਨੂੰ ਵਾਚੂਗਾ, ਜਦੋਂ ਕੋਈ ਸਾਡੇ ਧਰਮ ਨੂੰ ਪੜ੍ਹੂਗਾ, ਵੇਖੂਗਾ, ਉਹਦੇ ਅੰਦਰ ਇਹ ਗੱਲ ਜਾਣੀ ਹੈ ਕਿ ਇਹ ਆਪਣੇ ਘਰੇ ਖੁਸ਼ੀ ਦਾ ਸਮਾਂ ਹੋਵੇ, ਭਾਵੇਂ ਆਪਣੇ ਘਰੇ ਇਹਨਾਂ ਦੇ ਕੋਈ ਦੁੱਖ ਦਾ ਸਮਾਂ, ਮਰਗ ਦਾ ਸਮਾਂ ਹੋਵੇ, ਕੋਈ ਪ੍ਰਾਣੀ ਰੱਬ ਨੂੰ ਪਿਆਰਾ ਹੋ ਗਿਆ ਹੋਵੇ, ਇਹ ਤਾਂ ਵੀ ਆਪਣੇ ਘਰੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਦੇ ਆ। ਤੇ ਆਪਾਂ ਨੂੰ ਪਤਾ ਹੈ ਕਿ ਕਿੱਡੀਆਂ ਕਿੱਡੀਆਂ ਜੰਗਾਂ, ਕਿੱਡੀਆਂ ਕਿੱਡੀਆਂ ਗੱਲਾਂ ਜਿਹੜੀਆਂ ਸਿੱਖ ਧਰਮ 'ਚ ਹੋਈਆਂ ਨੇ, ਸਾਡੇ ਕਿੱਡੇ ਕਿੱਡੇ ਯੋਧਿਆਂ ਨੇ ਸੰਘਰਸ਼ ਲੜੇ ਆ, ਉਹਨਾਂ ਕੋਲੇ ਮੁੱਖ ਸਰੋਤ ਕੀ ਸੀ? ਪਾਵਨ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਹੁਣ ਕੱਲ੍ਹ ਪਰਸੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ, ਉਹਨਾਂ ਦਾ ਸ਼ਹੀਦੀ ਦਿਹਾੜਾ ਲੰਘ ਕੇ ਗਿਆ। ਉਹਨਾਂ ਦਾ ਪੁੱਤਰ ਸੀ ਜੀ ਅਜੈ ਸਿੰਘ। ਜਿੱਥੋਂ ਤੱਕ ਇਤਿਹਾਸ ਆਪਾਂ ਪੜ੍ਹਦੇ ਹਾਂ, ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਪੁੱਤਰ ਹੈ ਅਜੈ ਸਿੰਘ। ਇਤਿਹਾਸ 3 ਕੁ ਸਾਲ ਦੀ ਉਮਰ ਦੱਸਦੇ ਉਹ ਬੱਚੇ ਦੀ, ਸਾਹਿਬਜ਼ਾਦਿਆਂ ਤੋਂ ਵੀ ਛੋਟੇ ਆ। ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਪੁੱਤਰ ਦਾ ਕਲੇਜਾ ਕੱਢ ਕੇ, ਦਿਲ ਕੱਢ ਕੇ ਨਾ ਜ਼ਾਲਮਾਂ ਨੇ, ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਪੁੱਤਰ ਦਾ ਦਿਲ ਕੱਢ ਕੇ, ਛੁਰਾ ਮਾਰ ਕੇ ਦਿਲ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਮੂੰਹ ਦੇ ਵਿੱਚ ਪਾਇਆ ਕਿ ਧਰਮ ਤੋਂ ਡੋਲ ਜਾਣ ਬਾਬਾ ਬੰਦਾ ਸਿੰਘ ਬਹਾਦਰ। ਪਰ ਉਹਨਾਂ ਦੇ ਪਿੱਛੇ ਜਿਹੜਾ ਸਿੱਖੀ ਸਿਧਾਂਤ ਖੜਾ ਏ, ਉਹਨਾਂ ਦੇ ਪਿੱਛੇ ਜਿਹੜੀ ਤਾਕਤ ਖੜੀ ਆ, ਉਹ ਕਿਹੜੀ ਖੜੀ ਆ? ਉਹਨਾਂ ਦੇ ਪਿੱਛੇ ਤਾਕਤ ਖੜੀ ਆ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ। ਕਿਉਂਕਿ ਆਪ ਬਾਣੀ ਪੜ੍ਹਦੇ ਆ, ਸਿੰਘ ਆਪ ਸਹਿਜ ਪਾਠ ਕਰਦੇ ਆ, ਉਹਨਾਂ ਨੂੰ ਬਾਣੀ ਦਾ ਗਿਆਨ ਆ, ਉਹਨਾਂ ਦੀ ਰਸਨਾ ਦੇ ਉੱਪਰ ਬਾਣੀ ਆ। ਅੱਜ ਅਜੋਕੇ ਜਿਹੜੇ ਹਾਲਾਤ ਆ ਉਹ ਕੀ ਹੋ ਗਏ, ਜਿਹੜੀ ਆਪਾਂ ਗੱਲ ਕਰਨੀ ਚਾਹੁੰਦੇ ਆ, ਅਜੋਕੇ ਹਾਲਾਤ ਇਹ ਆ ਕਿ ਅੱਜ ਅਸੀਂ ਬਾਣੀ ਪੜ੍ਹਨ ਤੋਂ ਇੰਨਾ ਟਾਲਾ ਵੱਟਦੇ ਆ, ਨਾ ਅਸੀਂ ਪੜ੍ਹਨੀ ਪਸੰਦ ਕਰਦੇ ਆ, ਨਾ ਅਸੀਂ ਬਾਣੀ ਕਿਸੇ ਚੰਗੇ ਗ੍ਰੰਥੀ ਕੋਲੋਂ ਸੁਣਨੀ ਪਸੰਦ ਕਰਦੇ ਆ। ਅੱਜ ਬਾਣੀ ਕੋਲੋਂ ਇੰਨਾ ਟਾਲਾ ਵੱਟਿਆ ਜਾ ਰਿਹਾ ਕਿ ਅੱਜ ਸਾਡੇ ਘਰੇ ਜਦੋਂ ਕਿਸੇ ਦੇ ਮਰਗ ਹੋ ਜਾਂਦੀ ਹੈ, ਕੋਈ ਅਕਾਲ ਚਲਾਣਾ ਕਰ ਜਾਂਦਾ ਹੈ, ਪ੍ਰਾਣੀ ਚੜ੍ਹਾਈ ਕਰ ਜਾਂਦਾ ਹੈ, ਅਸੀਂ ਉਹਦੇ ਭੋਗ ਦੇ ਉੱਤੇ, ਅਸੀਂ ਉਹਦੇ ਮਰਗ ਦੇ, ਅਸੀਂ ਉਹਦੇ ਅੰਤਮ ਅਰਦਾਸ ਦੇ ਉੱਤੇ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਹੀ ਅਰਦਾਸ ਕਰਾ ਦਿੰਦੇ ਆ। ਕਿੱਡੀ ਗਿਰਾਵਟ ਸਾਡੇ 'ਚ ਆ ਗਈ ਕਿ ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਨਾ ਪਸੰਦ ਨਹੀਂ ਕਰਦੇ। ਤੇ ਜਿਹੜੇ ਸਾਡੇ ਪੁਰਾਣੇ ਸਿੰਘ ਆ, ਪੁਰਾਤਨ ਸਿੰਘਾਂ ਦੀ ਆਪਾਂ ਗੱਲ ਕਰ ਲਈ, ਉਹ ਪੜ੍ਹਦੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਸੀ, ਤਾਂ ਉਹਨਾਂ ਦੇ ਅੰਦਰ ਏਡੀ ਪਾਵਰ ਹੈ। ਅੱਜ ਅਸੀਂ ਕਹਿ ਦਿੰਦੇ ਹਾਂ, ਨਹੀਂ ਜੀ, ਇਕੱਲਾ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਤੇ ਚਲੋ ਜੀ ਬਸ ਆਪਾਂ ਅਰਦਾਸ ਕਰਾ ਦਿੰਦੇ ਆ।
ਜਿਵੇਂ ਆਪਾਂ ਪਹਿਲੋਂ ਗੱਲ ਕਰੀ ਆ ਨਾ ਕਿ ਸਿੱਖੀ ਸਿਧਾਂਤਕ ਗੱਲਾਂ ਨੇ, ਇਹਨਾਂ ਦੇ ਨਾਲ ਸਿਧਾਂਤ ਨੂੰ ਢਾਹ ਲੱਗਣੀ ਹੈ ਸਾਡੇ ਨੂੰ। ਸੁਖਮਨੀ ਸਾਹਿਬ ਦਾ ਪਾਠ ਕਰਨਾ ਮਾੜਾ ਨਹੀਂ, ਮੈਂ ਨਹੀਂ ਕਹਿ ਰਿਹਾ ਕਿ ਸੁਖਮਨੀ ਸਾਹਿਬ ਦਾ ਪਾਠ ਨਹੀਂ ਕਰਨਾ ਚਾਹੀਦਾ, ਪਰ ਹਰ ਇੱਕ ਚੀਜ਼ ਦੀ ਕੋਈ ਮਰਿਆਦਾ ਤਾਂ ਹੁੰਦੀ ਹੈ ਨਾ। ਇਹ ਕਿਹੜੀ ਨਵੀਂ ਮਰਿਆਦਾ, ਕਿਹਨੇ ਕਿਹੜੇ ਗ੍ਰੰਥ 'ਚ ਲਿਖੀ ਹੋਈ ਆ, ਇਹ ਕਿਹੜੀ ਰਹਿਤ ਮਰਿਆਦਾ 'ਚ ਲਿਖਿਆ ਹੋਇਆ ਕਿ ਅਸੀਂ ਮ੍ਰਿਤਕ ਪ੍ਰਾਣੀ ਦੇ ਅੰਤਮ ਅਰਦਾਸ ਹੈ ਜਿਹੜੀ ਉਹ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਹੀ ਕਰਾ ਦੇਣੀ ਆ? ਸਹਿਜ ਪਾਠ ਨੂੰ ਪਾਸੇ ਹੀ ਛੱਡਤਾ ਸੀ, ਗੁਰਬਾਣੀ ਨੂੰ ਪਾਸੇ ਹੀ ਛੱਡਤਾ ਸੀ। ਸੁਖਮਨੀ ਸਾਹਿਬ ਬਾਣੀ ਭਾਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ 'ਚ ਦਰਜ ਹੈ, ਪਰ ਬਾਕੀ ਬਾਣੀ ਦਾ ਸਾਨੂੰ ਕਿਵੇਂ ਪਤਾ ਲੱਗੂਗਾ? ਸਾਡੀ ਫਿਰ ਜਿਹੜੀ ਪੰਥਕ ਮਰਿਆਦਾ, ਸਿਧਾਂਤਕ ਮਰਿਆਦਾ ਸਾਡੀ, ਉਹ ਕਿੱਥੇ ਗਈ? ਕੀ ਅੱਜ ਅਸੀਂ ਇੰਨੇ ਬਿਜੀ ਹੋ ਗਏ ਜਾਂ ਅੱਜ ਅਸੀਂ ਇੰਨੇ ਕਿ ਅਸੀਂ ਆਪਣੇ ਦਿਨ 9 ਦਿਨ, 7 ਦਿਨ, ਜਿੰਨੇ ਦਿਨ ਸਹਿਜ ਪਾਠ ਪ੍ਰਕਾਸ਼ ਹੋਣਾ, ਅਸੀਂ ਬਹਿ ਕੇ ਪਾਠ ਨਹੀਂ ਸੁਣ ਸਕਦੇ, ਅਸੀਂ ਚੰਗੇ ਗ੍ਰੰਥੀ ਸਿੰਘ ਤੋਂ ਪਾਠ ਨਹੀਂ ਕਰਵਾ ਸਕਦੇ, ਅਸੀਂ ਚੰਗੇ ਕਿਸੇ ਗ੍ਰੰਥੀ ਸਿੰਘ ਦੀ ਕਿਸੇ ਜਥਾ ਸ਼ਕਤ ਉਹਨੂੰ ਪ੍ਰਸ਼ਾਦਾ ਪਾਣੀ, ਭੋਜਨ ਪਾਣੀ ਨਹੀਂ ਛਕਾ ਸਕਦੇ, ਅਸੀਂ ਉਹਦੀ ਕੋਈ ਭੇਟਾ ਨਹੀਂ ਉਸ ਹਿਸਾਬ ਨਾਲ ਦੇ ਸਕਦੇ। ਕੀ ਅੱਜ ਅਸੀਂ ਇੰਨੇ ਹੀ ਨਕਾਰਾ ਹੋ ਗਏ? ਕੀ ਇੰਨੇ ਹੀ ਅਸੀਂ ਬੇਮੁਖ ਹੋ ਗਏ ਗੁਰੂ ਤੋਂ ਕਿ ਉਹਦੇ ਸਹਿਜ ਪਾਠ ਕਰਵਾਉਣ ਲੱਗੇ ਅਸੀਂ ਚੱਲਦੇ ਹਾਂ? ਭਾਗਾਂ ਵਾਲਿਓ, ਜੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਪਿਆਰ ਨਹੀਂ ਨਾ ਕਰਦੇ, ਤਾਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਤੋਂ ਕੁਛ ਨਹੀਂ ਅਸੀਂ ਲਈ ਬੈਠੇ। ਅਸੀਂ ਲਾਂਭੇ ਦਿੰਦੇ ਹਾਂ ਫਿਰ ਬੜੇ ਵੱਡੇ ਵੱਡੇ ਕਿ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਸੀ, ਸਾਡੀ ਤਾਂ ਅਰਦਾਸ ਹੀ ਨਹੀਂ ਪੂਰੀ ਹੋਈ, ਸਾਡੀ ਤਾਂ ਗੱਲ ਹੀ ਨਹੀਂ ਸੁਣੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੇ। ਆਪਾਂ ਕਿੰਨੀ ਕੁ ਸੁਣੀ ਆ? ਜੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਅੱਗੇ ਤੁਸੀਂ ਅਰਦਾਸ ਕੀਤੀ ਆ, ਅਰਦਾਸ ਪੂਰੀ ਨਹੀਂ ਹੋਈ, ਤੁਸੀਂ ਲਾਂਭੇ ਦਿੰਦੇ ਹੋ ਕਿ ਸਾਡੀ ਗੁਰੂ ਗ੍ਰੰਥ ਸਾਹਿਬ ਜੀ ਨੇ ਗੱਲ ਹੀ ਨਹੀਂ ਸੁਣੀ, ਸਾਡੀ ਅਰਦਾਸ ਹੀ ਨਹੀਂ ਪੂਰੀ ਹੋਈ। ਆਪਾਂ ਕਿੰਨੀਆਂ ਕੁ ਸੁਣੀਆਂ ਗੁਰੂ ਦੀਆਂ? ਆਪਾਂ ਧਰਮ ਦੇ ਕਿੰਨੇ ਕੁ ਆਖੇ ਲੱਗੇ ਆ? ਆਪਾਂ ਸਿਧਾਂਤ ਨੂੰ ਕਿੰਨਾ ਕੁ ਕਾਇਮ ਰੱਖਿਆ ਏ? ਆਪਾਂ ਆਪਣੀ ਗਲਤੀ ਦੂਜੇ ਸਿਰ ਮੜ੍ਹਨ ਦੇ ਵਿੱਚ ਮਿੰਟ ਲਾਉਣੇ ਆ, ਆਪਣੀਆਂ ਗਲਤੀਆਂ ਵੇਖੀਆਂ ਕਦੇ ਵੀ ਸਾਡੀਆਂ ਵੀ ਗਲਤੀਆਂ ਏ। ਅਸੀਂ ਤਾਂ ਐਡੇ ਬੇਮੁਖ ਹੋ ਗਏ, ਅਸੀਂ ਤਾਂ ਸਹਿਜ ਪਾਠ ਪ੍ਰਕਾਸ਼ ਨਹੀਂ ਕਰਵਾਉਣਾ ਚਾਹੁੰਦੇ ਵੀ ਇੰਨੇ ਦਿਨ ਕਿਹੜਾ ਗ੍ਰੰਥੀ ਸਿੰਘ ਦੀ ਸੇਵਾ ਕਰੂਗਾ, ਇੰਨੇ ਦਿਨ ਉਹਨੂੰ ਕਿਹੜਾ ਪ੍ਰਸ਼ਾਦਾ ਤਿਆਰ ਕਰਾ ਕੇ ਦੇਊਗਾ। ਅਸੀਂ ਤਾਂ ਇੰਨੀ ਨਫ਼ਰਤ ਮੰਨਣ ਲੱਗ ਗਏ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਤੋਂ। ਜਿਹੜੇ ਸਾਡੇ ਸਿੱਖ ਸੰਘਰਸ਼ੀ ਯੋਧੇ ਆ, ਉਹਨਾਂ ਦੇ ਪਿੱਛੇ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦਾ ਪ੍ਰਤਾਪ ਹੈ। ਤੁਸੀਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਤੋਂ ਲੈ ਲਓ, ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਤੋਂ ਲੈ ਕੇ ਹੁਣ ਤੱਕ ਜਿੰਨੀਆਂ ਕੁਰਬਾਨੀਆਂ ਹੈ, ਜਦੋਂ ਤੁਸੀਂ ਸਾਰਾ ਇਤਿਹਾਸ ਪੜ੍ਹੋਗੇ, ਉਹਨਾਂ ਦੇ ਪਿੱਛੇ ਗੱਲਬਾਤ ਪੜ੍ਹੋਗੇ, ਉਹਨਾਂ ਦਾ ਸਾਰਾ, ਉਹਨਾਂ ਨੂੰ ਜੋ ਪ੍ਰਤਾਪ ਮਿਲਿਆ ਸ਼ਹਾਦਤ ਦੇ ਲਈ, ਉਹ ਮਿਲਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਤੋਂ। ਤੇ ਅਸੀਂ ਜਿਨ੍ਹਾਂ ਦੀ ਬਾਣੀ ਦਾ ਅੱਜ ਸਹਿਜ ਪਾਠ ਪ੍ਰਕਾਸ਼ ਨਹੀਂ ਕਰਵਾਉਣਾ ਚਾਹੁੰਦੇ, ਛੱਡੋ ਇਹ ਮਰਿਆਦਾਵਾਂ ਨੂੰ। ਅੱਜ ਤੋਂ ਬਾਅਦ ਪ੍ਰਣ ਕਰੀਏ ਜਾ ਕੇ ਕਿ ਜੇ ਕੋਈ ਇਸ ਤਰ੍ਹਾਂ ਦੀ ਆਪਾਂ ਨੂੰ ਸਲਾਹ ਵੀ ਦਿੰਦਾ ਜਾਂ ਕਰਦਾ ਵੀ ਆ ਕਿ ਆਪਾਂ ਅੰਤਮ ਅਰਦਾਸ ਆ ਜਿਹੜੀ ਸੁਖਮਨੀ ਸਾਹਿਬ ਦਾ ਪਾਠ ਕਰਵਾ ਕੇ ਭੋਗ ਪਾ ਦੇਣਾ, ਉਹਨੂੰ ਜਾ ਕੇ ਸਮਝਾਓ ਕਿ ਇਹ ਸਾਡੀ ਮਰਿਆਦਾ ਨਹੀਂ ਹੈ।
ਇਹ ਕਿਤੇ ਮਰਿਆਦਾ 'ਚ ਨਹੀਂ ਲਿਖਿਆ ਹੋਇਆ। ਉਹਨੂੰ ਜਾ ਕੇ ਸਮਝਾਈਏ। ਜੇ ਉਹਦੇ ਘਰ ਕੋਈ ਪੈਸੇ ਦੇਣ ਦੀ ਪ੍ਰੋਬਲਮ ਆ ਗ੍ਰੰਥੀ ਸਿੰਘ ਨੂੰ, ਉਹ ਆਪਾਂ ਨਗਰ ਚੋਂ ਇਕੱਠੇ ਹੋ ਕੇ ਆਪਾਂ ਕਹਿ ਦਈਏ ਕਿ ਲਓ ਭਾਈ ਕੋਈ ਨਹੀਂ, ਗ੍ਰੰਥੀ ਸਿੰਘ ਦੀ ਭੇਟਾ ਦਾ ਇੰਤਜ਼ਾਮ ਕਰਦੇ ਆ, ਪਰ ਇਸ ਤਰ੍ਹਾਂ ਦੀ ਮਰਿਆਦਾ ਦੇ ਵਿੱਚ ਉਲੰਘਣਾ ਨਾ ਕਰ। ਇਹ ਦੇਖ ਕੇ ਇੱਕ ਦੂਜੇ ਨੂੰ, ਇਹ ਸ਼ਹਿਰਾਂ 'ਚ ਤਾਂ ਆਮ ਹੀ ਚੱਲਦਾ ਸੀ, ਪਿੰਡਾਂ 'ਚ ਵੀ ਆ ਵੜੀਆਂ ਗੱਲਾਂ ਹੁਣ। ਇਹ ਸ਼ਹਿਰਾਂ 'ਚ ਤਾਂ ਚੱਲਦਾ ਹੀ ਸੀ ਕੰਮ, ਇਹ ਕਲਚਰ ਬਹੁਤ ਸਮੇਂ ਦਾ ਚੱਲੀ ਜਾਂਦਾ, ਗੌਰ ਹੀ ਨਹੀਂ ਕਰ ਰਹੀਆਂ ਸਾਡੀਆਂ ਸਿੱਖ ਸੰਸਥਾਵਾਂ, ਐਸਜੀਪੀਸੀ ਇਹਦੇ ਵੱਲ ਗੌਰ ਨਹੀਂ ਕਰ ਰਹੀ, ਇਹ ਪਿੰਡਾਂ 'ਚ ਵੀ ਵੜ ਰਹੀਆਂ ਇਹ ਗੱਲਾਂ। ਸੋ ਇਹਨਾਂ ਚੀਜ਼ਾਂ ਵੱਲ ਧਿਆਨ ਦੇਣ ਦੀ ਸਾਨੂੰ ਬੜੀ ਵੱਡੀ ਲੋੜ ਹੈ ਕਿ ਸਾਡੇ ਪਿੰਡਾਂ ਤੱਕ ਵੀ ਇਹ ਚੀਜ਼ਾਂ ਜਿਹੜੀਆਂ ਘਰ ਕਰ ਚੁੱਕੀਆਂ ਨੇ। ਇਹ ਮਰਿਆਦਾ ਕਿਤੇ ਨਹੀਂ ਲਿਖੀ ਹੋਈ। ਇੱਕ ਇਹਦੇ ਵਿੱਚ ਬਹੁਤ ਵੱਡਾ ਵਿਗਾੜ ਆ ਸਾਡੇ, ਮਾਫ ਕਰਨਾ, ਸਾਡੇ ਗ੍ਰੰਥੀ ਸਿੰਘ ਵੀ ਪਾ ਰਹੇ ਆ। ਪਤਾ ਕਿਉਂ? ਕਿਉਂਕਿ ਉਹ ਓਨੀ ਹੀ ਭੇਟਾ ਜਿੰਨੀ ਸਹਿਜ ਪਾਠ ਦੀ ਆ, ਉਹ 1500 2000 ਰੁਪਈਆ ਲੈ ਕੇ 2 ਘੰਟਿਆਂ 'ਚ ਸੁਖਮਨੀ ਸਾਹਿਬ ਦਾ ਪਾਠ ਕਰਕੇ ਅਰਦਾਸ ਕਰ ਦਿੰਦੇ ਆ। ਉਹਨਾਂ ਨੂੰ ਇਹ ਆ ਵੀ ਕਿਤੇ 7 ਤੇ 9 ਦਿਨ ਕਿੱਥੇ ਜਾ ਕੇ ਪਾਠ ਕਰਾਂਗੇ, ਸਾਨੂੰ ਉਹੀ ਓਨੇ ਹੀ ਪੈਸੇ ਆ ਜਿਹੜੇ ਉਸ 2 ਘੰਟਿਆਂ ਦੇ ਵਿੱਚ ਮਿਲ ਰਹੇ ਆ। ਭਾਗਾਂ ਵਾਲਿਓ, ਬਿਜ਼ਨਸ ਨਾ ਬਣਾਈਏ। ਮੈਂ ਬੇਨਤੀ ਕਰਾਂ ਉਹਨਾਂ ਗ੍ਰੰਥੀ ਸਿੰਘ ਵੀਰਾਂ ਨੂੰ ਕਿ ਆਪਾਂ ਇਹ ਬਿਜ਼ਨਸ ਦੇ ਪਿੱਛੇ, ਇਹਨਾਂ ਗੱਲਾਂ ਦੇ ਪਿੱਛੇ ਮਰਿਆਦਾ ਨੂੰ ਨਾ ਢਾਹ ਲਾਈਏ ਆਪਾਂ। ਤੁਸੀਂ ਘਰ ਵਾਲਿਆਂ ਨੂੰ ਸਮਝਾਓ, ਕਮੇਟੀ ਨੂੰ ਸਮਝਾਓ, ਪਿੰਡ ਵਾਲਿਆਂ ਨੂੰ ਸਮਝਾਓ, ਪਿੰਡ ਦੇ ਵਿੱਚ ਇਹ ਚੀਜ਼ ਦਾ ਪ੍ਰਚਾਰ ਹੋਵੇ ਕਿ ਇਹ ਬਹੁਤ ਗਲਤ ਹੈ। ਸਹਿਜ ਪਾਠ ਪ੍ਰਕਾਸ਼ ਕਰਵਾਈਏ ਆਪਾਂ। ਪ੍ਰਭ ਬਾਣੀ ਸ਼ਬਦ ਸੁਭਾਖਿਆ, ਗਾਵੋ ਸੁਣੋ ਪੜੋ ਨਿਤ ਭਾਈ, ਗੁਰ ਪੂਰੈ ਤੂੰ ਰਾਖਿਆ। ਗੁਰੂ ਸਾਹਿਬ ਜੀ ਤਾਂ ਕਹਿੰਦੇ ਬਾਣੀ ਨਿਤ ਪੜ੍ਹਨੀ ਆ। ਸਾਰੀ ਬਾਣੀ ਪੜ੍ਹਨ ਵਾਸਤੇ ਕਿਹਾ, ਕੱਲਾ ਸੁਖਮਨੀ ਸਾਹਿਬ ਪੜ੍ਹਨ ਵਾਸਤੇ ਨਹੀਂ ਕਿਹਾ। ਪ੍ਰਭ ਬਾਣੀ ਸ਼ਬਦ ਸੁਭਾਖਿਆ, ਗਾਵੋ ਸੁਣੋ ਪੜੋ ਨਿਤ ਭਾਈ, ਗੁਰ ਪੂਰੈ ਤੂੰ ਰਾਖਿਆ। ਫੇਰ ਰੱਖਿਆ ਗੁਰੂ ਪੂਰਾ ਗੁਰੂ ਫੇਰ ਰੱਖਿਆ ਕਰੂਗਾ ਜਦੋਂ ਤੂੰ ਨਿਤ ਬਾਣੀ ਨੂੰ ਸੁਣੇਗਾ, ਨਿਤ ਬਾਣੀ ਨੂੰ ਪੜ੍ਹੇਗਾ, ਨਿਤ ਗਾਵੇਂਗਾ। ਅਸੀਂ ਤਾਂ ਮਰਗ ਦੇ ਭੋਗ ਦੇ ਉੱਤੇ ਵੀ ਸੁਖਮਨੀ ਸਾਹਿਬ ਦਾ ਪਾਠ ਕਰਵਾ ਦਿੰਨੇ ਆ। ਮਾਫ ਕਰਿਓ ਭਾਗਾਂ ਵਾਲਿਓ, ਅਸੀਂ ਹੌਲੀ ਹੌਲੀ ਇਸ ਤਰ੍ਹਾਂ ਦੇ ਨਾਲ ਸਿੱਖੀ ਨੂੰ ਖੋਰਾ ਲਾ ਰਹੇ ਹਾਂ। ਬਹੁਤ ਵੱਡਾ ਸਿਧਾਂਤਕ ਹਮਲਾ ਅੱਜ ਸਾਡੇ ਉੱਪਰ ਇਹ ਹੋ ਰਿਹਾ।